ਨਮਸਕਾਰ, ਮੈਂ ਨੈਣਾ ਸ਼ੇਰਗਿੱਲ, Punjab Daily Samachar ਤੇ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਬੱਸ ਸਟੈਂਡ, ਜੋ ਕਿ ਰਾਤ ਦੇ ਤੁਸੀਂ ਦੇਖ ਸਕਦੇ ਹੋ 10 11 ਵਜਣ ਵਾਲੇ, ਜੋ ਕਿ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਜੋ ਕਿ 10 ਦਿਨ ਤੋਂ ਰਾਤ ਨੂੰ ਲੁਧਿਆਣਾ ਦੀਆਂ ਦੁਕਾਨਾਂ ਜੋ ਕਿ ਬੱਸ ਸਟੈਂਡ ਦੇ ਵਿੱਚ ਬੰਦ ਕਰਵਾਈਆਂ ਜਾ ਰਹੀਆਂ। ਸੋ ਇੱਥੇ ਦੇ ਜੋ ਕਿ ਦੁਕਾਨਦਾਰ ਹੈ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ 24 ਘੰਟੇ ਦਾ ਉਹਨਾਂ ਨੂੰ ਕਿਰਾਇਆ ਪੈ ਰਿਹਾ ਤੇ ਉਹ ਕਿਸ ਤਰ੍ਹਾਂ ਕੱਢਣ। ਸੋ ਅਸੀਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਨੂੰ ਕੀ ਕੀ ਸਮੱਸਿਆ ਆ ਰਹੀ ਹੈ। ਹਾਂਜੀ, ਨਮਸਕਾਰ ਸਰ, ਕੀ ਨਾਮ ਹੈ?
ਤਿਲਕ ਮਲਹੋਤਰਾ ਮੈਮ।
ਕੀ ਕਹਿਣਾ ਚਾਹੋਗੇ, ਜੋ ਬੱਸ ਸਟੈਂਡ ਦੇ ਵਿੱਚ ਰਾਤ ਨੂੰ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ, ਕੀ ਨੁਕਸਾਨ ਹੋ ਰਿਹਾ?
ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ, ਰਾਤ ਦਾ ਟਾਈਮ ਹੋ ਗਿਆ, ਬਸ ਦੁਕਾਨਾਂ ਵਧਾਉਣ ਦੀ ਤਿਆਰੀਆਂ ਤੇ ਆ ਤੇ ਜਿਹੜੀ ਰਾਤ ਦੀ ਲੇਬਰ ਆ ਸਾਨੂੰ ਉਹਨਾਂ ਨੂੰ ਫਿਰ ਸਵੇਰ ਦੀ ਡਿਊਟੀ ਲਾਈ ਆ ਉਹਨਾਂ ਦੀ ਤੇ ਐਡਜਸਟਮੈਂਟ ਤਾਂ ਕਰਨੀ ਪੈਣੀ ਸਾਨੂੰ। ਜੀਐਮ ਸਾਹਿਬ ਦਾ ਹੁਕਮ ਹੈ ਤੇ ਪ੍ਰਸ਼ਾਸਨ ਦਾ ਹੁਕਮ ਹੈ, 11:30 ਵਜੇ ਦੁਕਾਨ ਬੰਦ ਵਧਾਈ ਜਾਵੇ।
ਜਿਹੜੇ ਲੋਕ ਦੂਰ ਤੋਂ ਆਉਂਦੇ, ਪ੍ਰਵਾਸੀ ਆਉਂਦੇ, ਰਾਤ ਨੂੰ ਜੇ ਇੰਨੀ ਗਰਮੀ ਪੈ ਰਹੀ ਹੈ, ਪਾਣੀ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਕਿਸੇ ਨੂੰ ਭੁੱਖ ਲੱਗਦੀ ਹੈ ਤਾਂ ਉਹ ਲੋਕ ਕਿੱਥੇ ਜਾਣ?
ਉਹ ਹੁਣ ਤੇ ਟੂਟੀਆਂ ਦਾ ਗਰਮ ਪਾਣੀ ਪੀਣਗੇ ਫਿਰ ਤਾਂ। ਅਸੀਂ ਤਾਂ ਦੁਕਾਨਾਂ ਜੇ ਖੋਲ੍ਹੀਆਂ, ਅਸੀਂ ਆਪਣੇ ਲਈ ਵੀ ਖੋਲ੍ਹੀਆਂ ਤੇ ਪ੍ਰਵਾਸੀਆਂ ਲਈ ਵੀ ਖੋਲ੍ਹੀਆਂ, ਉਹਨਾਂ ਦੀ ਸੇਵਾ ਲਈ ਵੀ। ਸਾਡੀ ਦੁਕਾਨ ਦੇ ਨੇੜੇ ਤੇੜੇ ਕੋਈ ਚੋਰ ਨਹੀਂ ਭਟਕ ਸਕਦਾ, ਕੈਮਰੇ ਲੱਗੇ ਹੋਏ ਨੇ, ਕੋਈ ਸ਼ਰਾਬੀ, ਕੋਈ ਗਲਤ ਬੰਦਾ ਨਹੀਂ ਆ ਸਕਦਾ। ਸਾਨੂੰ ਤਾਂ ਇਹ ਫਾਇਦਾ, ਆਪਣੀ ਦੁਕਾਨ ਦੇ ਕੈਮਰੇ ਲੱਗੇ ਨੇ, ਕੋਈ ਗਲਤ ਬੰਦਾ ਨਹੀਂ ਰਾਤ ਨੂੰ ਆ ਸਕਦਾ, ਕਿਉਂਕਿ ਅਸੀਂ ਖੁਦ ਪ੍ਰਸ਼ਾਸਨ ਦੀ ਡਿਊਟੀ ਦਿੰਦੇ ਹਾਂ, ਕਿਉਂਕਿ ਜ਼ਰੂਰੀ ਨਹੀਂ ਅਸੀਂ ਪੈਸੇ ਕਮਾਉਣ ਹੀ ਆਏ ਹਾਂ। ਰਾਤ ਨੂੰ ਅਸੀਂ ਆਪਣੇ ਪੂਰਾ ਪ੍ਰਸ਼ਾਸਨ ਦਾ ਵੀ ਨਾਲ ਡਿਊਟੀ ਦਿੰਦੇ ਹਾਂ ਆਪਣੀ ਦੁਕਾਨ ਦੇ।
ਦੁਕਾਨਦਾਰਾਂ ਦੇ ਕੀ ਨੁਕਸਾਨ ਹੋ ਰਹੇ ਜੋ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ। ਰਾਤ ਦੀ ਦੇਖੋ ਲੇਬਰ ਪੈ ਰਹੀ ਹੈ, ਤਿੰਨ ਤੋਂ ਚਾਰ ਲੇਬਰ ਰਾਤ ਨੂੰ ਖੜ੍ਹਦੀ ਹੈ, ਉਹਨਾਂ ਦੀ ਲੇਬਰ ਸਾਨੂੰ ਖਰਚਾ ਪੈ ਰਿਹਾ। ਦੂਜਾ ਜਦੋਂ ਸਮਾਨ ਸਾਰਾ ਅੰਦਰ ਕਰਦੇ ਹਾਂ, ਲਾਈਟ ਕਟਿੰਗ ਹੋ ਰਹੀ ਹੈ, ਉਹਦੀ ਕੋਈ ਵਾਪਸੀ ਨਹੀਂ। ਠੀਕ ਹੈ ਜੀ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ। ਅੱਜ 10 ਦਿਨ ਤੋਂ ਆ, ਮੇਰੇ ਖਿਆਲ ਨਾਲ 30 35 ਸਾਲ ਤੋਂ ਅੱਜ ਤੱਕ ਸਾਨੂੰ ਕਿਸੇ ਨੇ ਦੁਕਾਨਾਂ ਬੰਦ ਕਰਵਾਉਣ ਤੋਂ ਕਿਹਾ ਨਹੀਂ ਹੈ। 34 ਸਾਲ ਹੋ ਗਏ ਸਾਨੂੰ, ਠੀਕ ਹੈ ਜੀ, ਤੇ ਅੱਜ ਤੱਕ ਇਹ ਨਵਾਂ ਹੀ ਰੂਲ ਜੀਐਮ ਸਾਹਿਬ ਕੱਢ ਗਏ ਨੇ, ਹੁਣ ਸਾਡੇ ਪੁਰਾਣੇ ਜੀਐਮ ਸਾਹਿਬ ਆਏ ਨੇ।
ਇਹ ਸਿਰਫ ਲੁਧਿਆਣੇ ਦੇ ਬੱਸ ਸਟੈਂਡ ਦੇ ਵਿੱਚ ਹੀ ਦੁਕਾਨਾਂ ਬੰਦ ਕਰਵਾਈਆਂ। ਜੇ ਸਨੈਚਿੰਗ ਦੀ ਗੱਲ ਕਰੀਏ ਤਾਂ ਰੇਲਵੇ ਸਟੇਸ਼ਨ ਵੀ ਆ, ਹੋਰ ਵੀ ਕਾਫੀ ਪੁਲਿਸ ਸਟੇਸ਼ਨ ਹੈ ਜਿੱਥੇ ਕਿ ਵਾਰਦਾਤਾਂ ਹੁੰਦੀ, ਕਿ ਸਿਰਫ ਬੱਸ ਸਟੈਂਡ ਦੇ ਵਿੱਚ ਹੀ ਵਾਰਦਾਤਾਂ ਹੁੰਦੀਆਂ?
ਵਾਰਦਾਤਾਂ ਤਾਂ ਅਸੀਂ ਘਰ ਰਾਤ ਨੂੰ ਜਾ ਰਹੇ, ਉੱਧਰ ਵੀ ਹੋ ਹੀ ਰਹੀਆਂ। ਵਾਰਦਾਤਾਂ ਤਾਂ ਕਿਤੇ ਵੀ ਹੋ ਸਕਦੀਆਂ। ਬੱਸ ਸਟੈਂਡ ਜਲੰਧਰ, ਜਲੰਧਰ ਵੀ ਖੁੱਲ੍ਹ ਰਿਹਾ ਸਾਰੀ ਰਾਤ, ਬੱਸ ਸਟੈਂਡ ਚੰਡੀਗੜ੍ਹ ਵੀ ਖੁੱਲ੍ਹ ਰਿਹਾ ਸਾਰੀ ਰਾਤ, ਅੰਮ੍ਰਿਤਸਰ ਵੀ ਖੁੱਲ੍ਹ ਰਿਹਾ।
ਬੱਸ ਸਟੈਂਡ ਹੀ ਕਿਉਂ?
ਇਹ ਵੀ ਸਾਡੇ ਕੋਲ ਚਾਰ ਚਾਰ ਦੁਕਾਨਾਂ, ਦੋ ਦੋ ਦੁਕਾਨਾਂ ਹੋਣ ਕਾਰਨ ਅਸੀਂ ਇੱਕ ਇੱਕ ਦੁਕਾਨ ਤਾਂ ਖੋਲ੍ਹ ਲੈਂਦੇ ਜਿਹੜੀ ਸਾਡੇ ਕੋਲ ਲੇਬਰ ਬੈਠੀ ਹੈ।
ਫਿਰ ਤਾਂ ਜੇ ਦੇਖਿਆ ਜਾਵੇ, ਜੇ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਦੁਕਾਨਾਂ ਖੋਲ੍ਹਣਾ, ਸਨੈਚਿੰਗ ਹੋ ਰਹੀ, ਤਾਂ ਫਿਰ ਬੱਸਾਂ ਵੀ ਬੰਦ ਕਰਨੀਆਂ ਚਾਹੀਦੀਆਂ ਸਾਨੂੰ, ਪਾਰਕਿੰਗ ਵੀ ਬੰਦ ਕਰਨੀ ਚਾਹੀਦੀ।
ਉਹ ਤਾਂ ਸਭ ਕੁਝ ਬੰਦ ਕਰਨਾ ਚਾਹੀਦਾ।
ਸਨੈਚਰ ਤਾਂ ਬੱਸਾਂ ਵਿੱਚ ਵੀ ਆ ਸਕਦੇ, ਤਾਂ ਪਾਰਕਿੰਗ ਤੋਂ ਵੀ ਆ ਸਕਦੇ।
ਸਭ ਪਾਸੇ ਆ ਸਕਦੇ ਨੇ। ਹੁਣ ਦੇਖੋ, ਅਸੀਂ ਜੇ ਆਪਣੀ ਦੁਕਾਨ 'ਤੇ ਡਿਊਟੀ ਦੇ ਰਹੇ ਹਾਂ ਤੇ ਸਾਨੂੰ ਚੋਰਾਂ ਤੋਂ ਵੀ ਅਸੀਂ ਧਿਆਨ ਰੱਖਦੇ, ਕੋਈ ਗਲਤ ਕੰਮ ਨਾ ਹੋਵੇ ਸਾਡੀ ਦੁਕਾਨ ਦੇ ਨੇੜੇ ਤੇੜੇ ਹੋਵੇ। ਹੁਣ ਪਰੇ ਦਾ ਤਾਂ ਅਸੀਂ ਕਹਿ ਨਹੀਂ ਸਕਦੇ, ਅਸੀਂ ਆਪਣੀ ਦੁਕਾਨਾਂ ਦੇ ਨੇੜੇ ਤੇੜੇ ਦੇਖ ਸਕਦੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਤੇ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਹਾਂ, ਸਾਡੀਆਂ ਦੁਕਾਨਾਂ ਦੋ ਦੀ ਜਗ੍ਹਾ ਇੱਕ ਖੋਲ੍ਹੀ ਜਾਵੇ, ਠੀਕ ਹੈ ਜੀ, ਤੇ ਜਿਹੜੀ ਪ੍ਰਵਾਸੀਆਂ ਨੂੰ ਸਹੂਲਤਾਂ ਮਿਲਦੀਆਂ ਰਹਿਣ। ਅਸੀਂ ਪਾਣੀ, ਕੋਲਡ ਡਰਿੰਕ ਜੋ ਵੀ ਵੇਚਦੇ ਹਾਂ, ਉਹ ਦਿੰਦੇ ਰਹੀਏ ਬਸ।
ਸਰ, ਕੀ ਨਾਮ ਹੈ ਤੁਹਾਡਾ?
संतोष तिवारी।
ਕਿੰਨਾ ਸਮੇਂ ਹੋ ਗਿਆ ਤੁਹਾਨੂੰ ਬੱਸ ਸਟੈਂਡ ਦੇ ਵਿੱਚ ਦੁਕਾਨ?
काफ़ी दिन हो गया जी, कम से कम 10 साल से ऊपर हो गया।
ਤੇ ਕੀ ਕਹਿਣਾ ਚਾਹੋਗੇ ਜੋ ਪ੍ਰਸ਼ਾਸਨ ਵੱਲੋਂ ਜੋ ਕਿ 10 ਦਿਨ ਤੋਂ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਰਾਤ ਨੂੰ, ਤੇ ਕੀ ਨੁਕਸਾਨ?
बहुत नुकसान हो रहा है। एक तो ਸਾਡੇ ਕੋਲ जगह कम नहीं है, सामान सामान अंदर रखना निकालना बहुत औखा काम है। एक आप आते हैं दूर से, ਤਾਂ ਕਰਕੇ बंदे खड़ा कर रखते हैं, प्रशासन कहती है ये करते हो, वो करते हो, ये करके बहुत नुकसान हो रहा है।
ਸਰ, ਜਿਵੇਂ ਕਿ ਉਹਨਾਂ ਦਾ ਕਹਿਣਾ ਹੈ ਕਿ ਸਨੈਚਿੰਗਾਂ ਹੋ ਰਹੀਆਂ, ਉਸ ਦੇ ਕਾਰਨ ਰਾਤ ਨੂੰ ਦੁਕਾਨਾਂ ਬੰਦ ਕਰੀ ਜੇ।
ਅਸੀਂ तो लोगों का सेवा करते हैं, कोई आता है तो सामने बैठाते हैं, है कि।
ਜੇ ਸਨੈਚਿੰਗ ਦੀ ਗੱਲ ਕਰੀਏ ਤਾਂ ਬੱਸ ਸਟੈਂਡ 'ਤੇ ਪਾਰਕਿੰਗ ਵੀ ਹੈਗੀ ਹੈ, ਬੱਸਾਂ ਵੀ ਹੈਗੀਆਂ, ਉੱਥੋਂ ਵੀ ਉਸ ਹੋਰ ਵੀ ਕਾਫੀ ਜਗ੍ਹਾ ਜਿੱਥੋਂ ਚੋਰ ਆ ਸਕਦੇ, ਜ਼ਰੂਰੀ ਥੋੜ੍ਹੀ ਨਾ ਦੁਕਾਨਾਂ 'ਤੇ ਹੀ ਆ ਕੇ ਬੈਠ।
बहुत जगह है जी, पार्किंग भी है इधर पासे मतलब।
ਉਹਨਾਂ ਨੂੰ ਕਿਉਂ ਨਹੀਂ ਬੰਦ ਕਰਵਾਇਆ ਗਿਆ?
प्रशासन ਨੂੰ पता होना चाहिए।
ਕਦੀ ਪੁੱਛਿਆ ਨਹੀਂ ਉਹਨਾਂ ਨੂੰ ਜਾ ਕੇ ਕਿ ਸਾਡੇ 'ਤੇ ਹੀ ਇਹ ਪਾਬੰਦੀਆਂ ਕਿਉਂ ਲਗਾਈਆਂ ਗਈਆਂ? ਹੋਰ ਵੀ ਹੈ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਰੇਲਵੇ ਸਟੇਸ਼ਨ ਖੁੱਲ੍ਹਾ ਹੈ, ਹੋਰ ਜਗ੍ਹਾ ਲੁਧਿਆਣੇ ਦੀ ਖੁੱਲ੍ਹੀ ਹੈ, ਸਿਰਫ ਬੱਸ ਸਟੈਂਡ ਦੇ ਵਿੱਚ ਹੀ ਕੀ ਸਨੈਚਿੰਗ ਹੁੰਦੀ ਹੈ?
पता नहीं, प्रशासन कह रहा है कि मतलब कि ऐसे चोरियां हो रही है, ये हो रहा है, वो हो रहा है। ਅਸੀਂ तो बस अड्डे का देख रेख करते हैं, जब तक रहते हैं तो देख रेख करते रहते हैं, कोई गलत काम ना हो।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
प्रशासन कहते हैं ਅਸੀਂ दुकान खोल के बैठे हैं।
ਤੁਹਾਡਾ ਕੀ ਨੁਕਸਾਨ ਹੋ ਰਿਹਾ?
बहुत नुकसान हो रहा है, चूहे अंदर रखने सामान खा जाते हैं। रात को माड़ा मोटा जो दुकानदारी होता है वो खत्म हो गया। एक दुकान का मतलब कि 24 घंटा खुलता, माड़ा मोटा किराया बाहर निकल जाता, वो बंद हो गया।
ਹਾਂਜੀ, ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਕੁਮਾਰ।
ਕਿੰਨਾ ਸਮੇਂ ਹੋ ਗਿਆ ਤੁਹਾਨੂੰ ਬੱਸ ਸਟੈਂਡ 'ਤੇ ਕੰਮ ਕਰਦੇ?
ਮੈਨੂੰ ਹੋ ਗਏ ਜੀ ਘੱਟੋ ਘੱਟ 15-16 ਸਾਲ ਹੋ ਗਏ ਜੀ।
ਕੀ ਕਹਿਣਾ ਚਾਹੋਗੇ ਜੋ ਕਾਫੀ ਲੰਬੇ ਸਮੇਂ ਤੇ ਕਦੀ ਇਸ ਤਰ੍ਹਾਂ ਦਾ ਰੂਲ ਲਾਗੂ ਨਹੀਂ ਕੀਤਾ ਗਿਆ, ਜੋ ਕਿ ਹੁਣ ਕੀਤਾ ਗਿਆ 10 ਦਿਨ ਤੋਂ ਕਿ ਬੱਸ ਸਟੈਂਡ ਦੇ ਵਿੱਚ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਜਾ ਰਹੀਆਂ, ਕਿਹਾ ਜਾ ਰਿਹਾ ਕਿ ਸਨੈਚਿੰਗਾਂ ਵੱਧ ਰਹੀਆਂ, ਚੋਰੀਆਂ ਚਕਾਰੀਆਂ, ਜੋ ਕਿ ਰਾਤ ਨੂੰ ਵਾਰਦਾਤਾਂ ਵੱਧ ਰਹੀਆਂ ਨੇ, ਇਸ ਕਰਕੇ ਬੱਸ ਸਟੈਂਡ ਦੀਆਂ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ, ਤੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹ ਪਤਾ ਕੀ ਜੀ, ਹੁਣ ਦੂਰੋਂ ਦੂਰੋਂ ਮੁਸਾਫਿਰ ਆਉਂਦੇ ਆ ਜੀ, ਠੀਕ ਹੈ ਜੀ, ਇਹਨਾਂ ਨੂੰ ਚਾਹ ਪਾਣੀ ਵੀ, ਪਾਣੀ ਦੀਆਂ ਬੋਤਲਾਂ ਜਿੱਦਾਂ ਜੀ, ਇਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲ ਜਾਂਦਾ ਸੀ, ਹੁਣ ਦੁਕਾਨਾਂ ਬੰਦ ਹੋਣ ਕਰਕੇ ਨਹੀਂ ਮਿਲ ਰਿਹਾ ਜੀ। ਇਹ ਵਿਚਾਰੇ ਹੁਣ ਕਦੀ ਉੱਧਰ ਭਟਕਦੇ ਆ, ਕਦੀ ਇੱਧਰ ਭਟਕਦੇ ਆ। ਕਿਸੇ ਕੋਲ ਛੋਟੇ ਛੋਟੇ ਜਵਾਕ ਆ ਜੀ, ਵੀ ਕੋਈ ਕਿੱਦਾਂ ਮਜਬੂਰੀ 'ਚ ਆਇਆ ਹੋਇਆ, ਕੋਈ ਕਿੱਦਾਂ ਮਜਬੂਰੀ 'ਚ ਆਇਆ ਹੋਇਆ ਜੀ।
ਜੇ ਸਨੈਚਿੰਗ ਦੀ ਗੱਲ ਕਰੀਏ, ਜੇ ਚੋਰੀ ਦੀ ਗੱਲ ਕਰੀਏ ਤਾਂ ਬਾਹਰ ਪਾਰਕਿੰਗ ਵੀ ਖੁੱਲ੍ਹੀ ਹੈ, ਉਹ ਵੀ ਬੰਦ ਕਰਵਾਉਣੀ ਚਾਹੀਦੀ ਕਿਤੇ, ਤੇ ਉਹ ਵੀ ਆ ਸਕਦੇ, ਕਿਉਂ ਦੁਕਾਨਾਂ ਦੇ ਰਾਹੀਂ ਥੋੜ੍ਹੀ ਨਾ ਆਉਂਦੇ ਨੇ।
ਹਾਂਜੀ, ਚਾਰੋਂ ਪਾਸੇ ਰਸਤੇ ਹੈਗੇ ਆ, ਕਿੱਧਰੋਂ ਵੀ ਆ ਸਕਦੇ ਆ ਜੀ।
ਦੁਕਾਨਾਂ 'ਤੇ ਹੀ ਕਿਉਂ ਇੰਨੀ ਉਹ ਲਗਾਈ ਗਈ ਪਾਬੰਦੀ?
ਇਹ ਮੈਡਮ ਹੁਣ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਜੀ ਕਿਉਂ ਇੰਨੀ ਪਾਬੰਦੀ ਕੀਤੀ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿ ਦੁਕਾਨਾਂ ਖੁੱਲ੍ਹਣੀਆਂ ਚਾਹੀਦੀਆਂ ਰਾਤ ਨੂੰ?
ਹਾਂਜੀ, ਦੁਕਾਨਾਂ ਖੁੱਲ੍ਹਣੀਆਂ ਚਾਹੀਦੀਆਂ ਜੀ।
Thank you.
Okay.
ਹਾਂਜੀ, ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ।
ਕਿੱਥੋਂ ਆਏ ਹੋ?
ਬਟਾਲੇ ਤੋਂ।
ਕੀ ਕਹਿਣਾ ਚਾਹੋਗੇ ਜੋ ਬੱਸ ਸਟੈਂਡ ਦੇ ਵਿੱਚ ਰਾਤ ਨੂੰ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ, ਕਿ ਕਿਸ ਹੱਦ ਤੱਕ ਸਹੀ ਹੈ ਜਾਂ ਗਲਤ?
ਗਲਤ ਹੈ ਮੈਡਮ।
ਕੀ ਕਹਿਣਾ ਚਾਹੋਗੇ, ਰਾਤ ਨੂੰ ਦੁਕਾਨਾਂ ਖੁੱਲ੍ਹਣੀਆਂ ਚਾਹੀਦੀਆਂ ਜਾਂ ਨਹੀਂ?
ਹਾਂਜੀ, ਖੁੱਲ੍ਹਣੀਆਂ ਚਾਹੀਦੀਆਂ।
ਹਾਂਜੀ, ਨਮਸਕਾਰ ਸਰ, ਕੀ ਨਾਮ ਹੈ?
ਮੇਰਾ ਨਾਮ ਸੁਮਿਤ ਠਾਕੁਰ ਹੈ।
ਕੀ ਕਹਿਣਾ ਚਾਹੋਗੇ ਜੋ ਰਾਤ ਨੂੰ ਬੱਸ ਸਟੈਂਡ ਦੇ ਵਿੱਚ ਦੁਕਾਨਾਂ ਬੰਦ ਹੋ ਰਹੀ ਹੈ ਸਨੈਚਿੰਗ ਦੇ ਕਾਰਨ, ਤੇ ਕੀ ਕਹਿਣਾ?
ਇਹ ਸਨੈਚਿੰਗ ਦੇ ਕਾਰਨ ਤੇ ਆਲਰੇਡੀ ਚਾਹੇ ਜਿੱਥੇ ਮਰਜ਼ੀ ਚਲੇ ਜਾਓ, ਮੈਂ ਵੀ ਪਹਿਲੇ ਜਲੰਧਰ ਬਾਈਪਾਸ ਖੜ੍ਹਦਾ ਸੀ ਡੇਲੀ, ਉੱਥੋਂ ਇਹ ਬੱਸ ਧਰਮਸ਼ਾਲਾ ਵਾਲੀ ਲੈਣੀ ਹੈ, ਲੇਕਿਨ ਉੱਥੇ ਵੀ ਅੱਜ ਕੱਲ੍ਹ ਮੋਬਾਈਲ ਖੋਹ ਹੁੰਦੇ ਪਏ ਆ, ਬਾਰ ਬਾਰ ਇਹ ਸਭ ਕੁਛ ਹੁੰਦਾ ਪਿਆ।
ਪਰ ਫਿਰ ਵੀ ਬੱਸ ਸਟੈਂਡ ਦੇ ਵਿੱਚ ਹੀ ਰੋਕ ਕਿਉਂ ਲਗਾਈ ਗਈ? ਜਿਵੇਂ ਕਿ ਰੇਲਵੇ ਸਟੇਸ਼ਨ ਵੀ ਖੁੱਲ੍ਹਾ ਸਾਰੀ ਰਾਤ, ਪਾਰਕਿੰਗ ਖੁੱਲ੍ਹੀ ਹੈ, ਬਾਥਰੂਮ ਵੀ ਯੂਜ਼ ਕਰ ਸਕਦੇ।
ਇਹ ਤੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਨਾ ਜੀ।
ਕਿਸ ਹੱਦ ਤੱਕ ਤੁਹਾਨੂੰ ਕੀ ਲੱਗਦਾ ਇਹ ਗਲਤ ਹੈ, ਦੁਕਾਨਾਂ ਖੁੱਲ੍ਹਣੀਆਂ ਚਾਹੀਦੀਆਂ?
ਨਹੀਂ, ਦੁਕਾਨਾਂ ਅਗਰ ਪ੍ਰਸ਼ਾਸਨ ਨੂੰ ਲੱਗਦਾ ਰਾਤ ਦੇ ਟਾਈਮ ਦੇ ਵਿੱਚ ਕੋਈ ਪ੍ਰੋਬਲਮ ਹੈ ਤੇ ਪ੍ਰਸ਼ਾਸਨ ਘੁੰਮਦਾ ਹੈ। ਮੈਂ ਵੀ ਦੇਖ ਰਿਹਾ, ਇੱਕ ਦੋ ਵਾਰ ਆਏ ਹੋਏ ਨੇ, ਪੁਲਿਸ ਵਾਲੇ ਆਏ ਨੇ, ਕਿਹਾ ਕਿ ਰਾਤ ਨੂੰ ਬੰਦ ਕਰ ਦਿਓ। ਸਨੈਚਿੰਗ ਵਗੈਰਾ ਦਾ ਤਾਂ ਬਹੁਤ ਜ਼ਿਆਦਾ ਹੀ ਜ਼ੋਰ ਹੈ। ਗਰੀਬ ਬੰਦਾ ਸਰ ਐਕਚੁਅਲੀ ਇੱਦਾਂ ਨਾ ਕਿ ਗਰੀਬ ਬੰਦਾ ਵੀ ਬੱਸ ਸਟੈਂਡ 'ਤੇ ਹੀ ਬੈਠੇਗਾ। ਹੁਣ ਸਾਡੇ ਵਰਗਾ ਅਗਰ ਰਾਤ ਨੂੰ ਫਸ ਗਿਆ, ਉਹਨੇ ਰਾਤ ਨੂੰ ਬੱਸ ਸਟੈਂਡ 'ਤੇ ਹੀ ਬੈਠਣਾ, ਕਿਉਂਕਿ ਬਾਹਰ ਤਾਂ ਕੋਈ ਜਗ੍ਹਾ ਸੇਫ ਹੀ ਨਹੀਂ ਹੈ। ਖਾਈ ਪੀਏਗਾ ਤਾਂ ਉਹ ਤੇ ਉਹਦੇ ਵਾਸਤੇ ਤਾਂ ਇੱਕ ਅੱਧੀ ਦੁਕਾਨ ਤਾਂ ਖੁੱਲ੍ਹਣੀ ਚਾਹੀਦੀ ਹੈ ਜੀ, ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਦੁਕਾਨਾਂ ਖੁੱਲ੍ਹ ਜਾਣ।
ਲੁਧਿਆਣਾ ਦੇ ਬੱਸ ਸਟੈਂਡ ਦੇ ਵਿੱਚ 10 ਦਿਨ ਤੋਂ ਜੋ ਕਿ ਪਾਬੰਦੀਆਂ ਲਗਾਈਆਂ ਗਈਆਂ, ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇੱਥੇ ਸਨੈਚਿੰਗਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਜਿਹਦੇ ਕਾਰਨ ਬੱਸ ਸਟੈਂਡ ਦੀਆਂ ਸਾਰੀਆਂ ਦੁਕਾਨਾਂ ਰਾਤ ਨੂੰ 11 ਵਜੇ ਤੋਂ ਬਾਅਦ ਬੰਦ ਕਰਵਾਈਆਂ ਜਾ ਰਹੀਆਂ, ਜਿਸ ਦੇ ਨਾਲ ਦੁਕਾਨਦਾਰ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਉਹਨਾਂ ਦੀ ਜੋ ਕਿ ਦੁਕਾਨਾਂ ਨਹੀਂ ਚੱਲ ਰਹੀਆਂ, ਉਹਨਾਂ ਦੇ 24 ਘੰਟੇ ਦਾ ਜੋ ਕਿ ਕਿਰਾਇਆ ਭਰ ਰਹੇ ਨੇ, ਪਰ ਕਿਰਾਇਆ ਨਹੀਂ ਨਿਕਲ ਰਿਹਾ, ਜਿਸ ਦੇ ਕਾਰਨ ਉਹਨਾਂ ਦੇ ਇਹ ਦੁਕਾਨਾਂ ਦੇ ਉੱਤੇ ਜੋ ਕਿ ਕਾਫੀ ਸਮਾਨ ਦਾ ਵੀ ਨੁਕਸਾਨ ਹੋ ਰਿਹਾ ਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਬੱਸ ਸਟੈਂਡ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਹੋ ਚੁੱਕੇ ਨੇ। ਸੋ ਅਸੀਂ ਗੱਲਬਾਤ ਵੀ ਕੀਤੀ ਬੱਸ ਸਟੈਂਡ ਦੇ ਲੋਕਾਂ ਦੇ ਨਾਲ ਤੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਜੋ ਦੂਰ ਤੋਂ ਪ੍ਰਵਾਸੀ ਆਉਂਦੇ ਨੇ, ਉਹਨਾਂ ਨੂੰ ਵੀ ਖਾਣ ਪੀਣ ਲਈ ਜੋ ਕਿ ਸਮਾਨ ਚਾਹੀਦਾ ਹੁੰਦਾ ਤੇ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਨਾਲ ਛੋਟੇ ਛੋਟੇ ਬੱਚੇ ਵੀ ਹੁੰਦੇ, ਗਰਮੀ ਦਾ ਮੌਸਮ ਹੈ, ਜੋ ਕਿ ਗਰਮ ਪਾਣੀ ਦੀ ਵਰਤੋਂ ਕਰਨੀ ਪੈਂਦੀ ਹੈ, ਠੰਡਾ ਪਾਣੀ ਨਹੀਂ ਮਿਲਦਾ। ਦੁਕਾਨਾਂ ਬੰਦ ਹੋਣ ਦੇ ਕਾਰਨ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਲੁਧਿਆਣਾ ਦੇ ਬੱਸ ਸਟੈਂਡ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਰੇਲਵੇ ਸਟੇਸ਼ਨ, ਹੋਰ ਵੀ ਕਾਫੀ ਜੋ ਕਿ ਸਟੇਸ਼ਨ ਨੇ ਜਿੱਥੇ ਕਿ ਲੁਧਿਆਣਾ ਦੇ ਸਾਰੇ ਰਾਤ ਨੂੰ ਖੁੱਲ੍ਹੇ ਰਹਿੰਦੇ, ਪਰ ਬੱਸ ਸਟੈਂਡ ਤੇ ਹੀ ਪਾਬੰਦੀਆਂ ਲਗਾਈਆਂ ਗਈਆਂ ਤਾਂ ਕਿ ਲੋਕ ਜੋ ਕਿ ਉਹਨਾਂ ਦਾ ਕਹਿਣਾ ਹੈ ਪ੍ਰਸ਼ਾਸਨ ਦਾ ਕਿ ਸਨੈਚਿੰਗਾਂ ਹੋ ਰਹੀਆਂ ਕਿਤੇ ਨਾ ਕਿਤੇ, ਬੱਸ ਸਟੈਂਡ ਬੰਦ ਹੋਣ ਦੇ ਨਾਲ ਸਨੈਚਿੰਗਾਂ ਘੱਟ ਹੋਣਗੀਆਂ, ਪਰ ਪ੍ਰਸ਼ਾਸਨ ਨੂੰ ਕੌਣ ਸਮਝਾਵੇ ਕਿ ਜੋ ਕਿ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਵੀ ਖੁੱਲ੍ਹੀ ਹੈ, ਕਿਤੇ ਨਾ ਕਿਤੇ ਬੱਸਾਂ ਵੀ ਰਾਤ ਨੂੰ ਚੱਲ ਰਹੀਆਂ, ਸਨੈਚਿੰਗ ਤਾਂ ਕਿਤੇ ਵੀ ਹੋ ਰਹੀ ਹੈ, ਇਕੱਲੇ ਜੋ ਕਿ ਬੱਸ ਸਟੈਂਡ ਦੇ ਵਿੱਚ ਹੀ ਨਹੀਂ ਹੋ ਰਹੀ।
ਦੀ ਜਦੋਂ ਅਸੀਂ ਲੁਧਿਆਣਾ ਬੱਸ ਸਟੈਂਡ ਦੇ ਜੀਐਮ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਧਿਆਨ ਦੇ ਵਿੱਚ ਨਹੀਂ ਹੈ, ਜੇਕਰ ਦੁਕਾਨਦਾਰਾਂ ਨੂੰ ਕੋਈ ਵੀ ਦਿੱਕਤ ਆ ਰਹੀ ਹੈ ਤਾਂ ਮੇਰੇ ਨਾਲ ਗੱਲਬਾਤ ਕੀਤੀ ਜਾਵੇ, ਇਸ ਦਾ ਜਲਦ ਹੀ ਹੱਲ ਕੱਢਿਆ ਜਾਵੇਗਾ। ਲੁਧਿਆਣਾ ਤੋਂ ਨੈਣਾ ਸ਼ੇਰਗਿੱਲ ਦੇ ਨਾਲ ਰਵੀ ਕਾਲਰਾ ਦੀ ਖਾਸ ਰਿਪੋਰਟ।